ਮੇਰਾ ਨਾਮ ਮਨਦੀਪ ਕੋਹਰਾ ਠੀਕ ਹੈ ਨਾ ਜੰਦੇ ਅੱਜ ਦੀ ਕਾਰਵਾਈ ਮੈਂ ਕਹਿਣਾ ਚਾਹੁੰਦੀ ਆ ਕਿ ਇੰਨੇ ਛੋਟੇ ਛੋਟੇ ਬੱਚੇ ਵੀ ਨਸ਼ਿਆਂ ਦੇ ਵਿੱਚ ਮੇਰਾ ਘਰ ਵਾਲਾ ਖੁਦ ਨਸ਼ਿਆਂ ਦੇ ਵਿੱਚ ਆਹੀ ਇੰਨੇ ਕੁ ਦੁਖੀ ਆ ਨਾ ਨਸ਼ੇ ਹਤੋਂ ਕਿ ਬਹੁਤ ਜ਼ਿਆਦੇ ਨਾ ਪਿੰਡ ਦਾ ਸਰਪੰਚ ਕੋਈ ਕਾਰਵਾਈ ਕਰਦਾ ਨਾ ਇੰਨਾ ਨਸ਼ਾ ਪਿੰਡ 'ਚ ਵੇਚਦਾ ਰਿਹਾ ਕਿ ਬੇਸਾਬ ਬਾਈ ਠੀਕ ਚੋਣਾ ਕੋਈ ਕਿਸੇ ਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ ਆ ਹੀ ਕਿ ਕੋ ਡਰ ਕੇ ਨਹੀਂ ਗੱਲ ਕਰਦੇ ਠੀਕ ਹੈ ਨਾ ਖਾਣਾ ਆਪੋ ਆਪਣਾ ਆ ਤੇ ਕੇ ਇਹਦਾ ਨਾ ਨਸ਼ਾ ਪਿੰਡ ਚ ਬੰਦ ਹੋਣਾ ਚਾਹੀਦਾ ਪੂਰੀ ਸਫਾਈ ਹੋਣੀ ਚਾਹੀਦੀ ਨਸ਼ੇ ਦੀ ਆ ਜਿਹੜੀ ਕਾਰਵਾਈ ਹੋਈ ਹੈ ਚੈਕਿੰਗ ਦੀ ਹਾਂਜੀ ਬਿਲਕੁਲ ਵਧੀਆ ਐਸੇ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁਝ ਹੁਣ ਨਸ਼ੇ ਦਾ ਕੋਈ ਫਰਕ ਸਰ ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ ਹਾਂਜੀ ਸਰ ਤੇ ਪੰਜਾਬ ਚ ਮਿਲ ਕੇ ਨਸ਼ਾ ਵੱਧ ਤੋ ਵਜ ਜਾ ਰਿਹਾ ਦਾ ਇਹ ਕਰਦੇ ਜਾ ਜਿਆਦਾ ਹੁਣ ਜਿੰਨਾਂ ਸਣ ਸੋਰ ਸੜੇ ਬੱਚੇ ਆ ਸਾਨੂੰ 15 ਸਾਲ ਦੇ ਉਹ ਵੱਧ ਸਾਨੂੰ ਵੱਧ ਹੋ ਜਾ ਗਨਦੇ ਆ ਹਾਂਜੀ ਇਹ ਸਰ ਬੰਦ ਹੋਣਾ ਚਾਹੀਦਾ ਸਰ ਪਿੰਡ ਦਾ ਮਾਹੌਲ ਜਿਆਦਾ ਬਹੁਤ ਵਧੀਆ ਜਿਆਦਾ ਦੋਨੋਂ ਦੁਬਾਰਾ ਪੁੱਛ ਲੈਂਦੇ ਹਾਂ ਮੈਂ ਮੋੜ ਹਾਂਜੀ ਹਾਂ ਜੀ ਸਰ ਠੀਕ ਹੈ ਬਈ ਤੇ ਨਾ ਪੁਲਿਸ ਮੈਂ ਸਪੋਰਟ ਮਾਰਾਂ ਮੈਂ ਕੋਈ ਕਹਿਣ ਪਿਆ ਕਰ ਬਸ ਆਪੇ ਮਰਗੀ ਕੀਤੀ ਹਾਂ ਕਿ ਜਿਹਦਾ ਰੇਟ ਪਈ ਹੈ ਹਾਂਜੀ ਜਿੱਦਾਂ ਦੀ ਕਾਰਵਾਈ ਲੱਗਦੀ ਸਰ ਬਹੁਤ ਵਧੀਆ ਲੱਗੀ ਕਿੰਨਾ ਕੁ ਨਸ਼ਾ ਸੀ ਪਣਾ ਪਿੰਡ ਦੇ ਸਰ ਪਿੰਡ ਚ ਨਸ਼ਾ ਕਰਤੀਬਨ ਬਹੁਤ ਜ਼ਿਆਦਾ ਹੈ ਹਾਂਜੀ ਹੁਣ ਹੁਣ ਸਾਡਾ ਆਨ ਹੋ ਗਿਆ ਜੀ ਬਾਕੀ ਕੀ ਨਾਮ ਜੀ ਆਪਣਾ ਸਰਪੰਜ ਸਿੰਘ ਸਰਪੰਜ ਸਿੰਘ ਜੀ ਪਹਿਲਾਂ ਪਾਕਿਸਤਾਨ ਆਸ਼ਾ ਵਿਖਦਾਈ ਪਿੰਡ ਚ ਤੇ ਹੁਣ ਕੀ ਹਾਲ ਹੈ ਨਸ਼ਾ ਬਹੁਤ ਜ਼ਿਆਦਾ ਹੈ ਸਾਡੇ ਦੇ ਬੱਚੇ ਖੜਨਾ ਸਭ ਕੋਈ ਹੋਈ ਬੀਤੀ ਆ 27 28 ਸਾਲ ਦਾ ਬੱਚਾ ਤੋਰਿਆ ਹੁਣ ਮਹਾਰਾਜ ਦੀ ਕਿਰਪਾ ਹੁਣ ਠੱਲ ਪਈ ਆ ਤੇ ਸਾਡੇ ਸਰੇ ਆਮ ਚੱਲਦਾ ਹੀ ਕੰਮ ਬਹੁਤ ਬਾੜੀ ਹਾਲ ਤੇ ਅੱਜ ਰੇਡ ਹੋਈ ਹੈ ਕੀ ਕਹਿਣਾ ਚਾਹੁੰਦੇ ਬਹੁਤ ਵਧੀਆ ਜੀ ਬਹੁਤ ਸੋਹਣਾ ਆਇਆ ਵਾ ਜੋ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਉਹ ਛਾਪੇਮਾਰੀ ਮਾਰ ਕੇ ਕਿਸ ਤਰ੍ਹਾਂ ਦਾ ਲੱਗਦਾ ਬਹੁਤ ਵਧੀਆ ਕਰ ਰਹੀ ਹੈ ਜੀ ਬਹੁਤ ਭੁਵਿਕ ਬਾਜੂਗਾ ਗਾੜੀ ਜਿਹੜਾ ਅਗਲਾ ਭੁਵਿਕ ਬਾਜੂਗਾ ਜੇ ਸਹਿਯੋਗ ਦੇਣਾ ਚਾਹੁੰਦਾ ਲੋਕਾਂ ਨੂੰ ਪੁਲਿਸ ਦਾ ਹਾਂਜੀ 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 ਕਿੰਨੀਆਂ ਪਹਿਲਾਂ ਮੋਤਾਂ ਹੋ ਚੁੱਕੀਆਂ ਪਿੰਡ ਦੇ ਨੇੜੇ ਸਾਡੇ ਪਿੰਡ ਚ ਘਟੋ ਘਟ 5-6 ਮੋਤਾਂ ਹੋ ਚੁੱਕੀਆਂ ਪਹਿਲਾਂ ਕਦੀ ਕੋਈ ਸੁਣਵਾਈ ਹੋਈ ਨਹੀਂ ਪਹਿਲਾਂ ਕੋਈ ਸੁਣਵਾਈ ਨਹੀਂ ਆਈ ਇਹਨਾਂ ਕਿਸ ਤਰ੍ਹਾਂ ਲੱਗਦੀ ਹੈ ਕਾਰਵਾਈ ਕਾਰਵਾਈ ਹੁਣ ਸਹੀ ਹੈ ਚਲੋ ਵਧੀਆ ਕੀਤਾ ਸਰਕਾਰ ਨੇ ਜੋ ਕੀਤਾ सीएम साहब पंजाब माननीय बीवी पंजाब ਤੇ ਦਿਸ਼ਾ ਨਿਰਦੇਸ਼ਾ ਹੇਠ ਜਿਹੜਾ 1 ਮਾਰਚ ਨੂੰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ ਤਾਂ ਉਸੇ سلسلے ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਅਸੀਂ ਕਸੂ ਉੱਤੇ ਰੱਖਿਆ ਹੈਗਾ ਇਸ ਤੋਂ ਪਹਿਲਾਂ 1 ਮਾਰਚ ਦਾ ਇੱਕ ਵੱਡੇ ਲੈਵਲ ਦਾ ਇੱਕ ਕਸੂ ਕੀਤਾ ਸੀਗਾ ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਡਰੱਗਸ ਦੇ ਉੱਤੇ ਕੰਮ ਕਰਦੇ ਹੋਏ ਕਰੀਬਨ 110 ਮੁਕਦਮੇ ਜਿਹੜੇ ਹਨ ਅਦਾਰਸ਼ਕਾਰ ਕੇ ਕਰੀਬਨ 175 ਬੰਦੇ ਜਿਹੜੇ ਸਮਗਲਰ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਤਾ ਤਾਂ ਇਹਦੇ ਵਿੱਚ ਹਿਊਮੈਨਿਟਰੀਅਨ ਵੇਵ ਲੈ ਕੇ ਇਹਦੇ ਵਿੱਚ ਕਰੀਬਨ 15 ਬੰਦੇ ਜਿਹੜੇ ਨਸ਼ੇ ਦਾ ਸ਼ਿਕਾਰ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਉਹਦੇ ਵਿੱਚ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦਾ ਇਲਾਜ ਕਰਕੇ ਇਨਾਂ ਨੂੰ ਕੋਈ ਚੰਗਾ ਰੋਜ਼ਗਾਰ ਮਈਆ ਹੋਵੇ ਤਾਂ ਇਸ ਤੋਂ ਇਲਾਵਾ ਜਿਹੜਾ ਕੁਝ ਪ੍ਰਾਪਰਟੀਆਂ ਵੀ ਆਈਡੈਂਟੀਫਾਈ ਹੋਈਆਂ ਹਨ ਜਿਹੜਾ ਨਸ਼ਾ ਤਸਕਰ ਹੈਗੇ ਨੇ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਜਿਹੜੀ ਆਪਣੀ ਕਾਰਵਾਈ ਕਰ ਰਹੀ ਹੈ ਤਾਂ ਖਸੂਸੀ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਇਹ ਕਾਸੋ ਆਪਰੇਸ਼ਨ ਹੈ ਇਥੇ ਅਸੀਂ ਸ਼ਿਕਪੋਰਾ ਖੜੇ ਹੈਗੇ ਨੇ ਕਿ ਇਹ ਹੌਟਸਪੌਟ ਮੰਨਿਆ ਜਾਂਦਾ ਹੈ ਇਥੇ ਕਸੋ ਨੂੰ ਲੀਡ ਕਰ ਰਹੇ ਨੇ ਆਪਣੇ ਐਸਪੀ ਡੀ ਸਾਹ ਬਾਕੀ ਹਰੀਸ਼ ਬਹਿਲ ਜੀ ਹੈ ਡੀਐਸਪੀ ਨਾਰਕੋਟਿਕਸ ਐਂਡ ਪਰਮਵੀਰ ਜੀ ਹੈਗੇ ਨੇ ਤਾਂ ਇਹ ਇਥੇ ਜਿਹੜਾ ਕਸੋ ਲੀਡ ਕਰ ਰਹੇ ਨੇ ਇਸ ਤੋਂ ਇਲਾਵਾ ਦੋ ਹੋਰ ਥਾਈਂ ਅਸੀਂ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਸੋ ਚਲਾ ਰਹੇ ਨੇ ਤਾਂ ਇੱਚ ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇਨਪੁਟ ਮੇਰੇ ਕੋਲ ਆਈ ਹੈ ਕਿ ਤਿੰਨ ਚਾਰ ਥਾਈਂ ਜਿਹੜੇ ਬੰਦੇ ਹੈ ਰਿਕਵਰੀ ਤਾਂ ਉਹਨਾਂ ਨੂੰ ਐਪਰਾਇੰਟ ਕੀਤਾ ਗਿਆ ਤਾਂ ਬਾਕੀ ਜਿਹੜਾ ਡਿਟੇਲਡ ਰਿਕਵਰੀ ਸਾਡੀ ਹੋਗੀ ਕਸੋ ਦੀ ਉਹ ਆਪਾਂ ਫਿਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ ਸਰ ਓਵਰঅল ਦੇਖਿਆ ਜਾਂਦਾ ਕਿ ਜਦੋਂ ਕਸੋ ਆਪਰੇਸ਼ਨ ਹੁੰਦਾ ਇਹਦਾਂ ਇਮਪੈਕਟ ਇਹਦੇ ਚ ਅਸੀਂ ਯੂਜੂਅਲੀ ਜਿਹੜਾ ਹੌਟਸਪੌਟ ਹੁੰਦਾ ਡਰਗ ਹੌਟਸਪੌਟ ਉਹਨੂੰ ਚੂਜ਼ ਕਰਦੇ ਹੈ ਇੱਕ ਤਾਂ ਸਾਡਾ ਇਹ ਹੁੰਦਾ ਕਿ ਇੱਕ ਡੈਟਰੈਂਸ ਬਣਿਆ ਰਹਿੰਦਾ ਹੈ ਇਹਦੇ ਵਿੱਚ ਬੜਾ ਕਲੀਅਰ ਸਪਸ਼ਟ ਮੈਸੇਜ ਜਾਂਦਾ ਹੈ ਜਿਹੜੇ ਤਸਕਰ ਹੁੰਦੇ ਹੈ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਏਰੀਆ ਛੱਡ ਦਿਓ ਅਸੀਂ ਬੜਾ ਸਟ੍ਰਿਕਟਲੀ ਵਾਰਨ ਕਰਦੇ ਹੈ ਬੜੀ ਡੀਟੇਲਡ ਤਰੀਕੇ ਨਾਲ ਇਹਦੇ ਵਿੱਚ ਸਰਚ ਵੀ ਕਰਦੇ ਹੈ ਰਿਕਵਰੀਜ਼ ਵੀ ਹੁੰਦੀ ਹੈਗੀਆਂ ਬਟ ਆਪਣਾ ਇੱਕ ਲੋਕਾਂ ਦੇ ਪ੍ਰਤੀ ਇੱਕ ਕੌਨਫिडेंस ਬਿਲਡਿੰਗ ਮੇਜਰ ਵੀ ਇਹ ਸਾਡਾ ਹੁੰਦਾ ਹੈ ਸਰ ਹੁਣ ਤੱਕ ਪਟਾਲਾਪੁਰ ਦੇ ਅਧੀਨ ਕਿੰਨੇ ਜਗ੍ਹਾ ਤੇ ਕਾਸੋਦੇ ਚੱਲ ਚੁੱਕੇ ਅਸੀਂ ਇਹ ਇੱਕ ਰੈਗੂਲਰ ਫੀਚਰ ਹੈ ਕਾਸੋਦਾ ਅਸੀਂ ਕਰਦੇ ਆਏ ਹੈਗੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅੱਜ ਦੀ ਡੇਟ ਦੇ ਵਿੱਚ ਅਸੀਂ ਤਿੰਨ ਜਗ੍ਹਾ ਤੇ ਜ਼ਿਲ੍ਹੇ ਦੇ ਵਿੱਚ ਇਹ ਕਾਸੋ ਕਰਾ ਰਹੇ ਹਾਂ ਰਿਕਵਰੀ ਕਾਸੋ ਆਪਰੇਸ਼ਨ ਦੌਰਾਨ ਕੁਝ ਹੋਇਆ ਜੀ ਫਿਲਹਾਲ ਪ੍ਰੀਲਿਮਿਨਰੀ ਤੌਰ ਤੇ ਕੁਝ ਬੰਦੇ ਫੜੇ ਗਏ ਹੈ ਰਿਕਵਰੀਜ਼ ਹੈਵ ਬੀਨ ਅਫੈਕਟਡ ਬਟ ਐਗਜ਼ੈਕਟ ਫਿਗਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ ਸਗੋ ਪੂਰੇ ਪੰਜਾਬ ਦਾ ਜਿਹੜਾ ਵੀ ਲੇਖਾ ਜੋਖਾ ਹੈ ਇਟ ਵਿਲ ਬੀ ਸ਼ੇਅਰਡ ਬਾਈ ਦਾ ਹੈਡ ਕੁਆਟਰ ਬਿਸ਼ੱਕ ਅਚੰਭੇ ਪੁਲਿਸ ਨੇ ਤਾਬਾ ਕਰਦੇ ਸੈਂਕੜੇ ਮੁਲਾਜ਼ਮ ਕਿੱਥੇ ਪਹੁੰਚੇ ਕਿੱਚ ਇੱਕ ਬੜੀ ਕਾਸ ਨਜ਼ਰ ਆਈ ਕਿ ਪਹਿਲਾਂ ਡਿਕਟੇਟ ਕੀਤਾ ਜਾਂਦਾ ਜਾਂ ਪੁਲਿਸ ਕੀ ਕਰ ਰਹੀ ਹੈ ਕਿ ਜਿਹੜਾ ਲੋਕ ਨੇ ਇਸ ਕੋ ਤੋਂ ਕੁਛ ਨਹੀਂ ਵਿਯਦ ਨਸ਼ੇ ਰੋ ਕਿਸੇ ਨੂੰ ਮਾਰਾ ਨਹੀਂ ਬੋਲੇ ਗਿਆ ਕਿਸੇ ਅੰਦਰ ਦੇ ਅਫਸਰ ਪੁਲਿਸ ਨੂੰ ਆਜੰ ਅੰਦਰ ਗਏ ਕਿ ਇਹ ਜੋ ਪਬਲਿਕ ਵਾ ਇਹਨਾਂ ਦੇ ਵਿਊਜ਼ ਕਾਊਂਟ ਕੀਤੇ ਜਾਂਦੇ ਜਾਂ ਜੇ ਕੋਈ ਇਨਫਰਮੇਸ਼ਨ ਦਿੰਦਾ ਤੇ ਕੀ ਉਹਦਾ ਨਾਮ ਨਿਸ਼ਚਿਤ ਕੀਤਾ ਜਾਏ ਨਹੀਂ ਸਾਡੇ ਕੋਲ ਦੇਖੋ ਕਾਫੀ ਇਨਫਰਮੇਸ਼ਨ ਆਲਰੇਡੀ ਹੈਗੀ ਇਹਦੇ ਵਿੱਚ ਕਾਫੀ ਯੂਨਿਟਸ ਵੀ ਕੰਮ ਕਰਦੇ ਇੰਟੈਲੀਜੈਂਸ ਯੂਨਿਟਸ ਤਾਂ ਹਰ ਇੱਕ ਚੀਜ਼ ਜਿਹੜੀ ਵੀ ਸਾਡੇ ਕੋਲ ਇਨਫਰਮੇਸ਼ਨ ਆਂਦੀ ਹੈ ਉਹਨੂੰ ਵੈਰੀਫਾਈ ਕੀਤਾ ਜਾਂਦਾ ਹੈ ਜਿੱਥੇ ਤਸਦੀਕ ਹੁੰਦਾ ਹੈ ਕਿ ਬੰਦਾ ਤਸਕਰੀ ਦਾ ਕੰਮ ਕਰਦਾ ਹੈ ਫਿਰ ਅਕੋਰਡਿੰਗਲੀ ਲਾਟ ਐਕਸਿਟ ਜ਼ੋਨ ਕੋਰਟ ਜਾਂ ਜਿਹੜਾ ਵਾਰੰਟਡ ਐਕਸ਼ਨ ਹੈ ਉਹ ਲਿਆ ਜਾਂਦਾ ਹੈ